ਆਪ ਵਿਧਾਇਕਾ ਡਾਕਟਰ ਅਮਨਦੀਪ ਕੌਰ ਅਰੋੜਾ ਨੇ ਮੋਗਾ ਦੀਆਂ ਵੱਖ-ਵੱਖ ਥਾਵਾਂ ਤੇ ਲੱਖਾਂ ਰੁਪਏ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਕਿਹਾ ਕਿ ਹਲਕੇ ਵਿੱਚ ਵਿਕਾਸ ਕਾਰਜ ਜੰਗੀ ਪੱਧਰ ਤੇ ਚੱਲ ਰਹੇ ਹਨ। ਭਗਵੰਤ ਮਾਨ ਸਰਕਾਰ ਵੱਲੋਂ ਮੋਗਾ ਸ਼ਹਿਰ ਦੇ ਵਾਰਡਾਂ ਲਈ ਕਰੋੜਾਂ ਰੁਪਏ ਜਾਰੀ ਕੀਤੇ ਗਏ ਹਨ ਤੇ ਵਾਰਡਾਂ ਵਿੱਚ ਵਿਕਾਸ ਕਾਰਜ ਪਹਿਲ ਦੇ ਆਧਾਰ ਤੇ ਕੀਤੇ ਜਾ ਰਹੇ ਹਨ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹਿਲਾਂ ਬਾਗ ਗਲੀ ਦੇ ਵਿੱਚ 49 ਲੱਖ ਰੁਪਏ ਦੇ ਕੰਮ, ਜਿਹੜੇ ਗਲੀਆਂ ਬਣਨ ਵਾਲੀਆਂ ਸੀਗੀਆਂ, ਉਹ ਸਟਾਰਟ ਕਰਵਾ ਕੇ ਆਏ ਹਾਂ ਜੀ। ਹੁਣ ਸਾਡੇ ਸਿਵਲ ਹਸਪੀਟਲ ਦੀ ਇਹ ਰੋਡ ਦੇ ਉੱਤੇ ਬੜੀ ਦੇਰ ਤੋਂ ਜਿਹੜੀ ਇੱਕ ਗੰਦਗੀ ਟਾਈਪ ਵੀ ਕਹਿ ਸਕਦੇ ਹੈਗੇ ਆ, ਕਿਉਂਕਿ ਬਹੁਤ ਆਲੇ ਦੁਆਲੇ ਜਿੰਨੇ ਵੀ ਸਾਡੇ ਸ਼ਾਪਕੀਪਰ ਸੀਗੇ, ਉਹਨਾਂ ਦੀ ਵੀ ਕੰਪਲੇਂਟ ਆਉਂਦੀ ਸੀ ਔਰ ਪਾਰਕਿੰਗ ਦੇ ਲਈ ਬਹੁਤ ਲੜਾਈ ਝਗੜੇ ਇੱਥੇ ਹੁੰਦੇ ਸੀਗੇ। ਇਸ ਨੂੰ ਅਸੀਂ ਥੋੜਾ ਜਿਹਾ, ਜਿਹੜੀ ਇਹ ਰੋਡ ਹੈਗੀ ਆ, ਜਿੱਥੋਂ ਤੱਕ ਅਸੀਂ ਇਹਨੂੰ ਥੋੜੀ ਚੌੜਾਈ ਵਧਾ ਸਕਦੇ ਹਾਂ, ਚੌੜਾਈ ਵਧਾ ਰਹੇ ਹਾਂ ਔਰ ਇੱਥੇ ਪਲਾਂਟੇਸ਼ਨ ਦਾ, ਬਿਊਟੀਫਿਕੇਸ਼ਨ ਦਾ ਕੰਮ ਕਰਵਾ ਰਹੇ ਹਾਂ ਤਾਂ ਕਿ ਸ਼ਹਿਰ ਨੂੰ ਅਸੀਂ ਸਾਰੇ ਸ਼ਹਿਰ ਦੇ ਵਿੱਚ ਬਿਊਟੀਫਿਕੇਸ਼ਨ ਦੇ ਕੰਮ ਕਰਵਾਉਣੇ ਹੈਗੇ ਆ, ਤਾਂ ਕਿ ਅਸੀਂ ਆਪਣੇ ਸ਼ਹਿਰ ਨੂੰ ਸਾਰੇ ਜਾਣੇ ਮਿਲ ਕੇ ਆਪਣੇ ਸੋਹਣਾ ਬਣਾ ਸਕੀਏ। ਇੱਥੇ ਅਸੀਂ ਜਿਹੜੀ ਇਹ ਸਾਰੀ ਰੋਡ ਹੈਗੀ ਹੈ, ਜਿੰਨੀ ਜਿੱਥੇ ਅਸੀਂ ਖੜੇ ਆ, ਇੱਥੇ ਪੌਦੇ ਔਰ ਸਾਰਾ ਜਿਹੜਾ ਹੈਗਾ ਇਸ ਦੀ ਸੁੰਦਰਤਾ ਨੂੰ ਵਧਾਉਣ ਦੇ ਲਈ ਕੰਮ ਕੀਤੇ ਜਾਣਗੇ ਔਰ ਥੋੜਾ ਇਸ ਨੂੰ ਥੋੜਾ ਅਸੀਂ ਜਿਹੜੀ ਸੜਕ ਹੈ ਇਸ ਨੂੰ ਥੋੜਾ ਚੌੜਾਈ ਇਹਦੀ ਵਧਾਵਾਂਗੇ ਜਿੱਥੋਂ ਤੱਕ ਅਸੀਂ ਅੱਗੇ ਦੁਕਾਨਾਂ ਨਹੀਂ ਹੈਗੀਆਂ, ਤਾਂ ਕਿ ਟ੍ਰੈਫਿਕ ਦੀ ਵੀ ਕੋਈ ਜ਼ਿਆਦਾ ਦਿੱਕਤ ਨਾ ਆਵੇ। ਸੋ ਇਸ ਕਰਕੇ ਅਸੀਂ 20 ਲੱਖ ਰੁਪਏ ਦੇ ਜਿਹੜਾ ਹੈਗਾ ਉਹਦਾ ਉਦਘਾਟਨ ਅੱਜ ਇੱਥੇ ਕਰਕੇ ਜਾ ਰਹੇ ਹੈਗੇ ਹਾਂ, ਜਿਹੜਾ ਜਲਦੀ ਇਹਦਾ ਕੰਮ ਸਟਾਰਟ ਕੀਤਾ ਜਾਏਗਾ। ਦੇਖੋ ਜੀ, ਅਸੀਂ ਬੇਨਤੀ ਕਰ ਸਕਦੇ ਹਾਂ, ਕਿਉਂਕਿ ਅਗਰ ਸਖਤ ਹੁੰਦੇ ਆ ਤਾਂ ਵੀ ਸਾਡੇ ਆਪਣੇ ਹੀ ਆ ਸਾਰੇ, ਜਿੰਨੇ ਵੀ ਮੇਰੇ ਵੀਰ ਹੈ, ਭਰਾ ਹੈ ਸਾਰੇ। ਸੋ ਅਸੀਂ ਬੇਨਤੀ, ਸਾਡਾ ਫਰਜ਼ ਬਣਦਾ ਕਿ ਅਸੀਂ ਬੇਨਤੀ ਕਰੀਏ ਸਾਰਿਆਂ ਨੂੰ ਕਿ ਅਸੀਂ ਆਪਣੇ ਸ਼ਹਿਰ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਅਸੁਵਿਧਾ ਦੂਸਰੇ ਭੈਣ ਭਰਾਵਾਂ ਦੇ ਲਈ ਕ੍ਰੀਏਟ ਨਾ ਕਰੀਏ। ਇਸੇ ਕਰਕੇ ਅਸੀਂ ਜਿਹੜਾ ਇਸ ਰੋਡ ਦੀ ਸਾਰੇ ਦੀ ਬਿਊਟੀਫਿਕੇਸ਼ਨ ਕਰਵਾ ਰਹੇ ਹਾਂ ਔਰ ਸਭ ਨੂੰ ਇਹੀ ਬੇਨਤੀ ਕਰਾਂਗੇ ਹੱਥ ਜੋੜ ਕੇ ਕਿ ਅਸੀਂ ਇਦਾਂ ਦੇ ਕੰਮ ਨਾ ਕਰੀਏ ਕਿ ਜਿਸ ਦੇ ਵਿੱਚ ਸਾਡੇ ਸ਼ਹਿਰ ਵਾਸੀਆਂ ਨੂੰ ਅਸੁਵਿਧਾ ਹੋਵੇ।
ਇਸ ਮੌਕੇ ਵਾਰਡ ਵਾਸੀਆਂ ਤੇ ਦੁਕਾਨਦਾਰਾਂ ਨੇ ਸਮੱਸਿਆ ਦਾ ਹੱਲ ਹੋਣ ਤੋਂ ਬਾਅਦ ਵਿਧਾਇਕਾ ਡਾਕਟਰ ਅਮਨਦੀਪ ਕੌਰ ਅਰੋੜਾ ਅਤੇ ਨਗਰ ਨਿਗਮ ਦੇ ਮੇਅਰ ਪ੍ਰਵੀਨ ਕੁਮਾਰ ਸ਼ਰਮਾ ਨੂੰ ਹਾਰ ਅਤੇ ਸਰੋਪਾ ਭੇਟ ਕਰਕੇ ਸਨਮਾਨਿਤ ਕੀਤਾ ਤੇ ਉਹਨਾਂ ਦਾ ਧੰਨਵਾਦ ਕੀਤਾ।
ਮੈਂ ਸਭ ਤੋਂ ਪਹਿਲਾਂ ਸਾਡੇ ਭੈਣ ਜੀ MLA ਸਾਹਿਬ, ਮੈਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਇਹਨਾਂ ਨੇ ਦੋ ਚਾਰ ਵਾਰੀ ਇੱਥੋਂ ਦੀ ਸਾਨੂੰ ਦੁਕਾਨਦਾਰਾਂ ਨੇ ਵੀ ਤੇ ਇਹਨਾਂ ਨੇ ਵੀ ਦੇਖਿਆ ਵੀ ਇੱਥੇ ਬੜਾ ਜ਼ਿਆਦਾ ਠੀਕ ਨਹੀਂ, ਜਿਵੇਂ ਹਸਪੀਟਲ ਹੈ, ਹਸਪੀਟਲ ਵਾਲਾ ਏਰੀਆ ਬਹੁਤ ਵਧੀਆ ਚਾਹੀਦਾ ਹੈ। ਤੇ ਇਹਨਾਂ ਨੂੰ ਅਸੀਂ ਬੇਨਤੀ ਲਾਈ, ਇਹਨਾਂ ਨੇ ਇੱਥੋਂ ਦਾ ਬੁਲਾ ਕੇ ਸਾਰੀ ਇੱਥੇ ਅੱਛੇ ਬੂਟੇ ਪਲਾਟਿੰਗ ਕਰਾ ਕੇ ਜਾਂ ਕੋਈ ਲਾਈਟਿੰਗ ਸਿਸਟਮ ਦੇ ਵਿੱਚ ਵੀ ਜਿਹੜਾ ਕਿ ਵੇਖਣ ਲੱਗੇ ਨੂੰ ਬੰਦੇ ਨੂੰ ਵਧੀਆ ਲੱਗੇ, ਇਹ 20 ਲੱਖ ਰੁਪਏ ਦਾ ਕੰਮ ਪਾਸ ਕੀਤਾ ਜੀ। ਬਾਗ ਗਲੀ ਵਿੱਚ ਇੱਕ ਸੜਕ ਬਣ ਗਈ ਸੀ, ਬਾਕੀ ਥੋੜੇ ਥੋੜੇ ਛੋਟੇ ਟੋਟੇ ਰਹਿ ਗਏ ਸੀ ਜਿਨ੍ਹਾਂ ਦੇ ਵਿੱਚ ਪਾਣੀ ਬਹੁਤ ਖੜਦਾ ਸੀਗਾ। ਉਹ ਵੀ ਇਹਨਾਂ ਨੂੰ ਬੇਨਤੀ ਲਾਈ ਸੀ। 49 ਲੱਖ ਰੁਪਏ ਦਾ ਉਹ ਕੰਮ ਹੈ। ਇਹ ਵਾਰਡ ਨੰਬਰ ਹੁਣ ਪਹਿਲਾਂ 38 ਸੀ, ਹੁਣ ਇਹ 26 ਹੋ ਗਿਆ। ਇਹਦੇ ਵੱਖ-ਵੱਖ ਜਗ੍ਹਾ ਤੇ ਜਿੱਥੇ ਵੀ ਕੋਈ ਪ੍ਰੋਬਲਮ ਆ, ਉਹਦੇ ਕੰਮ ਕਰਾਏ ਜਾਣਗੇ। ਪਿੱਛੇ ਗੁਰਦੁਆਰਾ ਸਾਹਿਬ ਦੇ ਕੋਲੇ ਬਹੁਤ ਜ਼ਿਆਦਾ ਗੰਦਾ ਪਾਣੀ ਖੜਾ, ਉੱਥੇ ਥੋੜੀ ਥੋੜੀ ਟਾਇਲ ਸਿਸਟਮ ਲੱਗਣੀ ਹੈ, ਉਹ ਵੀ ਲਵਾਈ ਜਾਊਗੀ। ਮੈਂ ਬਹੁਤ ਹੀ ਜ਼ਿਆਦਾ MLA ਸਾਹਿਬ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਆਪਦਾ ਟਾਈਮ ਕੱਢ ਕੇ ਤੇ ਇਹ ਮੇਰੇ ਕੰਮ ਨੂੰ ਨੇਪਰੇ ਚਾੜ੍ਹਿਆ। ਮੈਂ ਇਹਨਾਂ ਦਾ ਬਹੁਤ ਜ਼ਿਆਦਾ ਰਿਣੀ ਹੈ, ਸਾਰੇ ਮੁਹੱਲਾ ਨਿਵਾਸੀਆਂ ਨੂੰ ਤੇ ਸਾਡੇ MLA ਸਾਹਿਬ ਨੂੰ ਵੀ ਤੇ ਸਾਡੇ ਜਿੰਨੇ ਆਹ ਆਪ ਪਾਰਟੀ ਦੇ ਮੁੱਢ ਖੜੇ ਹੈ, ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਤੇ ਨਮਸਕਾਰ ਸਾਰਿਆਂ ਨੂੰ।